ਕੀ ਕਰੀ ਜਾਂਦਾ ਬੰਦਾ ਇਹ ਯਾਰ?
ਪਤਾ ਨਹੀਂ, ਪੁੱਛੀਏ।
ਹੈਂ?
ਓ ਬਾਈ, ਕੀ ਕਰੀ ਜਾਂਦਾ ਬਾਈ?
ਟੂਣਾ ਜਿਹਾ ਭੈਣ ਨਾਲ ਇਹ ਰੋਜ਼ ਹੀ ਕਰ ਲੈ। ਕੀ ਕਰਦਾ ਓਏ?
ਆ ਕੀ ਕਰੀ ਜਾਂਦਾ? ਖੱਬਲ ਪੱਟਦਾ?
ਖੱਬਲ ਨਹੀਂ ਯਾਰ, ਮੈਂ ਤਾਂ ਪੁੰਨ ਦਾ ਕੰਮ ਕਰਦਾ।
ਕੀ ਗੱਲ ਹੋ ਗਈ?
ਕੀ ਐਡਾ
ਕੁਛ ਮਰ ਗਿਆ?
ਮਰਿਆ ਕਾਹਨੂੰ ਐ, ਤੁਹਾਨੂੰ ਦਿਖਾਉਣਾ, ਪੁੰਨ ਦਾ ਕੰਮ ਕਰਦਾ।
ਕੀ ਹੈ?
ਕੀ ਕਰੀ ਜਾਂਦਾ ਇੱਥੇ? ਕੀ
ਆਹ ਯਾਰ, ਆਪਣੇ ਗਵਾਂਢੀ ਨਾ ਆਹ ਸਿੱਟ ਗਏ।
ਰੋੜੇ
ਅੱਛਾ, ਧਾਗੇ।
ਤਾਂ ਅੱਗੇ ਨੇ।
ਧਾਗੇ ਸੱਟ ਜਾਂਦੇ ਨੇ।
ਅੱਛਾ ਵੀਰੇ, ਚ ਪੁੰਨ ਵਾਲਾ ਕੀ ਕੰਮ?
ਪੁੰਨ ਵਾਲਾ ਕੰਮ ਕਿਉਂ ਨਹੀਂ, ਪੁੰਨ ਦਾ ਫੁੱਲ ਕੰਮ ਆ ਇਹ।
ਕੀ?
ਆਹ ਦੱਸਦਾ ਹੁਣ ਪੁੰਨ ਵਾਲਾ ਕੰਮ ਆ ਤੇ ਕਿਵੇਂ ਖੰਡਾਏ
ਕੀ?
ਇੰਨੇ ਚ ਵੀ ਫਿਰਦਾ ਹੋਏ ਤਾਂ।
ਦੇਖ।
ਇਹ ਮੈਨੂੰ ਲੱਗਦਾ ਕਾਮਲਾ ਹੋ ਗਿਆ।
ਕਾਮਲਾ ਨਹੀਂ ਹੋਇਆ।
ਨਾ ਵਾਹਣ ਗਵਾਂਢੀਆਂ ਦਾ, ਤੂੰ ਕਾਹਦਾ ਪੁੰਨ ਕਰੀ ਜਾਂਦਾ ਚ?
ਓਏ ਪਤਾ ਕੀ ਕਰਦੇ ਨੇ ਇਹ?
ਹਾਂ।
ਇਹ ਜਦੋਂ ਜਾਨਵਰ ਇੱਥੋਂ ਕੋਈ ਚੁਗਦੇ ਆ ਦਾਣੇ, ਕਬੂਤਰ ਕਬਾਤਰ, ਪੰਛੀ, ਉਦੋਂ ਨਾ ਇਹਨਾਂ ਦੇ ਪੈਰਾਂ 'ਚ ਪਾ ਜਾਂਦੇ ਨੇ।
ਹਾਂ। ਹੂੰ।
ਆਪਾਂ ਤਾਂ ਹੁਣ ਆਪਦੇ ਹੱਥਾਂ ਨਾਲ ਕੱਢ ਲਾਂਗੇ, ਉਹ ਕਿਵੇਂ ਕੱਢਣਗੇ? ਕੱਢ ਨਹੀਂ ਸਕਦੇ ਪੈਰਾਂ 'ਚੋਂ।
ਹਾਂ ਤਾਂ ਹਾਂ ਤਾਂ ਕਦੇ ਸੋਚਿਆ।
ਗੱਲ ਤਾਂ ਤੇਰੀ ਸਹੀ ਆ,
ਆਈਂ ਫਸੇ ਫਸਾਏ ਉਹ ਕਿਤੇ ਕਰੰਟ ਵਾਲੀਆਂ ਤਾਰਾਂ 'ਤੇ ਫਸ ਕੇ ਕਰੰਟ ਨਾਲ ਲੱਗ ਜਾਂਦੇ ਨੇ।
ਹੂੰ। ਗੱਲ ਸਹੀ ਹੈ ਤੇਰੀ, ਇਹ ਤਾਂ ਟੁੱਟਦੇ ਵੀ ਨਹੀਂ ਹਨਾ।
ਐਂ ਫਸ ਕੇ ਪੈਰ ਵੱਢੇ ਜਾਂਦੇ ਉਹਨਾਂ ਦੇ, ਐਂ ਮਰ ਜਾਂਦੇ ਨੇ।
ਗੱਲ ਤਾਂ
ਗੱਲ ਹੈ ਵੀ ਬਹੁਤ,
ਬਾਕੀ ਐ ਸਿੱਟਣੇ ਚਾਹੇ ਚੱਕ ਕੇ ਇੱਕ ਪਾਸੇ ਧਰ ਦੋ ਜਾਂ ਇਹਨਾਂ ਨੂੰ ਮਚਾ ਦੋ।
ਸਿਆਣੀ ਆ ਤੇਰੀ।
ਹੈ ਵੀ ਬਹੁਤ।
ਕਿੰਨੇ ਕਿੱਥੋਂ ਇਕੱਠੇ ਕਰਕੇ ਲਿਆਏ ਉਹ ਉੱਥੇ?
ਉਹ ਸਿੱਟੇ ਪਏ ਸਾਰੇ,
ਅਸੀਂ ਦੇਖੀ ਜਾਂਦੇ ਸੀ, ਤੂੰ ਉਹ ਬੇਰੀ ਕੋਲੋਂ ਆਇਆ ਤੁਰਿਆ ਆਉਂਦਾ।
ਹੂੰ।
ਜਿੰਨੀਆਂ ਬੋਰੀਆਂ ਸਿੱਟੀਆਂ ਉਹਨਾਂ ਨੇ ਐਂ ਖੰਡਾਏ ਪਏ ਨੇ। ਆਹ ਦੇਖ ਲੈ, ਆਹ ਦੇਖ।
ਨਾ ਬਾਈ, ਇਹ ਇੱਕ ਗੱਲ ਪੁੱਛਾਂ, ਗੁੱਸਾ ਤਾਂ ਨਹੀਂ ਕਰਦਾ?
ਹੂੰ ਹੂੰ ਨਾ, ਮੈਂ ਨਹੀਂ ਛੱਡਦਾ ਨਾ।
ਤੂੰ ਆਪ ਤਾਂ ਨਹੀਂ ਕਦੇ ਛੱਡੇ ਵਾਹਣ? ਕਦੇ ਨਹੀਂ ਛੱਡੇ?
ਇਹ ਬੇਜ਼ਬਾਨ ਪੰਛੀਆਂ ਦੇ ਪੈਰਾਂ 'ਚ ਫਸ ਜਾਂਦੇ ਆ,
ਵਧੀਆ ਗੱਲ ਆ ਯਾਰ। ਹਾਂ,
ਉਹ ਬਾਹਲੇ ਖਿੰਡੇ ਪਏ ਨੇ ਹਨਾ।
ਇਹ ਤਾਂ ਬਹੁਤ ਨੇ ਯਾਰ ਬਾਈ।
ਪੈਰ ਵੱਢ ਦਿੰਦੇ ਆ ਉਹਨਾਂ ਦੇ।
ਮੈਂ ਤੇਰਾ ਵਾਹਣ ਤਾਂ ਹੋ ਯਾਰ 20 ਕਿੱਲੇ ਪਰਾਂ ਤੂੰ।
ਇਹਦਾ ਪੁੰਨ ਤਾਂ ਪੁੰਨ ਹੀ ਹੁੰਦਾ ਯਾਰ, ਕਿਤੇ ਮਰਜ਼ੀ ਕਰ ਲਾ।
ਮੈਂ ਦੇਖੀ ਜਾਂਦਾ ਸੀ, ਉਹ ਉੱਥੋਂ ਆਇਆ ਯਾਰ, ਉਹ ਉੱਥੋਂ ਤੁਰਿਆ ਆਉਂਦਾ ਸੀ।
ਹਾਂ, ਉਹ ਉੱਥੋਂ ਉਹ ਦੇਖ ਲਾ, ਉਹ ਇਹਦੇ ਕੋਠੇ ਨੇ, ਉਹ ਉੱਥੋਂ ਇਧਰ। ਮੈਂ ਮਹਾ ਖਾਨੀ ਕੀ ਗਾ।
ਦੇਖ ਕਿੰਨੇ ਇਕੱਠੇ ਇਕੱਠੇ ਹੋ ਗਏ, ਦੇਖੀ।
ਨਾ
ਖਾਸੇ ਹੋ ਗਏ ਤਾਂ
ਦੇਖ
ਫਿਰਦਾ ਵੀ ਬਾਈ ਤੂੰ ਰੋਜ਼ ਹੀ ਨਹੀਂ ਕੰਮ ਕਰਦਾ।
ਹੋਰ ਹਜ਼ਾਰਾਂ ਪੰਛੀਆਂ ਨੂੰ ਬਚਾ ਸਕਦਾ ਇਹ।
ਧਾਗਿਆਂ ਦਾ ਵਪਾਰ ਆ।
ਹਾਂ, ਗੱਲ ਤਾਂ ਤੇਰੀ ਬਾਈ ਯਾਰ ਸਹੀ ਹੈ ਯਾਰ।
ਤੇ ਪੈਰਾਂ 'ਚ ਫਸ ਕੇ ਕਰੰਟਾਂ ਕਰੰਟ ਨਾਲ ਲੱਗ ਜਾਂਦੇ ਨੇ ਉਹ।
ਹਾਂ, ਹੁਣ ਆ ਜਿਵੇਂ ਤਾਰਾਂ ਨੇ
ਆਹ ਦੇ ਆ ਤਾਰਾਂ ਤੂਰਾਂ ਤੇ ਆ ਦੇ, ਆਹ ਜੋੜ ਵੀ ਨੰਗੇ
ਹੋਰ ਆਈਂ ਪਾਪ
ਇਹਦੇ ਵਿੱਚ ਫਸ ਗਿਆ।
ਨੇ ਇਹ ਤਾਂ,
ਕਰੀ ਜਾਂਦੇ ਨੇ ਬਸ,
ਗੱਲ
ਇਹ ਜੋੜ ਵੀ ਨੰਗੇ ਨੇ ਓਏ।
ਪੈਰ ਵੱਢੇ ਜਾਂਦੇ ਨੇ।
ਇਹਨਾਂ ਨੇ ਰੇਹ ਰੂ ਸੁੱਟ ਕੇ ਐਂ ਵਿੱਚ ਲੋਕ ਐਂ ਕਰਦੇ ਨੇ, ਗਲਤ ਗੱਲ ਆ।
ਉਹ ਆਈਂ ਛੱਡ ਦਿੰਦੇ ਨੇ।
ਵਧੀਆ, ਇਹਦਾ ਸਾਰਿਆਂ ਨੂੰ ਹੀ ਕਰਨਾ ਚਾਹੀਦਾ ਕੰਮ।
ਵੀਡੀਓ ਅੱਗੇ ਤੋਂ ਅੱਗੇ ਸ਼ੇਅਰ ਕਰਿਓ ਬਈ, ਆ ਕੋਈ ਛੱਟਿਆ ਨਾ ਕਰੋ ਆ ਚੀਜ਼ਾਂ ਯਾਰ, ਕੋਈ ਬਾਹਲਾ ਜ਼ੋਰ ਨਹੀਂ ਲੱਗਦਾ ਚੱਕਣ ਤੇ।
ਨਾ ਨਾ, ਬਿਲਕੁਲ ਸਹੀ ਗੱਲ ਆ ਬਾਈ, ਜ਼ਰੂਰ ਇਹ ਤਾਂ ਗੱਲ ਤੇਰਾ ਸੁਨੇਹਾ ਗਾਹਾਂ ਹੋਰ ਵੀ
ਔਰ
ਜਿਹੜਾ ਬੰਦਾ ਵੀਡੀਓ ਦੇਖਦਾ ਗੌਰ ਕਰ ਲਿਆ ਕਰੂ ਇਹ ਤੇ।
ਬਾਈ ਯਾਰ ਜ਼ਰੂਰ ਆ, ਬਹੁਤ ਪੁੰਨ ਦਾ ਵੱਡਾ ਕੰਮ ਆ, ਕਿਉਂਕਿ ਸਹੀ ਗੱਲ ਆ, ਆਪਾਂ ਤਾਂ ਕੱਢ ਲਾਂਗੇ ਬੇਜ਼ਬਾਨ ਕਿਵੇਂ ਜਾਨ ਜਾ ਸਕਦੀ ਆ।
ਬੇਜ਼ਬਾਨ ਪੰਛੀਆਂ ਦੀ ਇਹ ਵਿਚਾਰੇ ਦੀ ਜਾਨ ਜਾ, ਇਹਨਾਂ ਨਾਲ ਜਾਨ ਜਾ ਸਕਦੀ ਆ, ਪੰਛੀ ਦਾ ਪਹਿਲੇ ਨਹੀਂ ਰਹੇ।
ਆਹ ਦੇਖ ਲਓ ਬਈ, ਹੁਣ ਆਪਣੇ ਖੇਤਾਂ 'ਚ ਆਪਾਂ ਫਿਰਦੇ ਰਹਿੰਦੇ ਆ, ਬਾਈ ਦੇਖ ਲਓ ਇੰਨੀ ਦੂਰ ਕਰਦਾ ਇੱਥੇ ਤੇ ਤੱਕ ਆਇਆ।
ਸ਼ੇਅਰ ਕਰ ਦਿਓ ਵੀਡੀਓ ਬਈ।
ਵੀਡੀਓ ਨੂੰ ਬਾਈ ਸ਼ੇਅਰ ਕਰਿਓ ਤੇ ਜ਼ਰੂਰ ਮੈਂ।